ਕਿਤੇ ਪਤਨੀ ਨੇ ਪਤੀ ਨੂੰ ਕਾਰ ਦੇ ਵਿੱਚ ਜਿਉਂਦਾ ਸਾੜਤਾ, ਕਿਤੇ ਪਤੀ ਦਾ ਗਲ ਘੁੱਟ ਕੇ ਖੂਹੀ ਪੱਟ ਕੇ ਮਿੱਟੀ ਨਾਲ ਦੱਬਤਾ, ਕਦੇ ਨਹਿਰ 'ਚ ਹੜਾਤਾ। ਆਸ਼ਕਾਂ ਨਾਲ ਮਿਲ ਕੇ ਇਹੋ ਜਿਹੇ ਕੰਮ ਆਮ ਹੀ ਲੇਡੀ ਕਰ ਰਹੀ ਹੈ। ਦੱਸੋ, ਜਿਹੜੀ ਔਰਤ ਜੀਵਨ ਸਾਥੀ ਦੱਸੀ ਜਾਂਦੀ ਆ, ਉਹੀ ਔਰਤ ਇਸ ਤਰ੍ਹਾਂ ਕਰਨ ਲੱਗ ਜਵੇ। ਇੱਥੇ ਤੱਕ ਕਿ ਔਰਤ ਜਿਹੜੀ ਮਤਲਬ ਜਾਤ ਆ, ਮੈਂ ਵੀ ਇੱਕ ਔਰਤ ਆ, ਮਾਫ ਕਰਨਾ, ਇੱਥੇ ਤੱਕ ਗਿਰ ਚੁੱਕੀ ਆ ਵੀ ਆਪਦੇ ਬੱਚਿਆਂ ਨੂੰ ਵੀ ਆਪ ਮਾਰਨ ਲੱਗ ਗਏ। ਜਿਹੜੀਆਂ ਮਾਵਾਂ ਆਪਦੇ ਬੱਚਿਆਂ ਪਿੱਛੇ ਜਾਨ ਦਿੰਦੀਆਂ ਸੀ, ਆਪਦੇ ਪਤੀ ਲਈ ਭੁੱਖੀ ਪਿਆਸੀ ਔਰਤ ਰਹਿੰਦੀ ਸੀ, ਪਰ ਅੱਜ ਦਾ ਯੁੱਗ ਬਹੁਤ ਪੁੱਠੇ ਪਾਸੇ ਨੂੰ ਚੱਲ ਪਿਆ। ਕੀ ਐਂ ਲੱਗਦਾ ਸੋਚ ਸੋਚ ਕੇ ਵੀ ਕੀ ਬਣੂ ਦੁਨੀਆ ਦਾ, ਹੁਣ ਕੀ ਹੋ ਰਿਹਾ, ਕੀ ਇਹ ਸਮਾਜ ਸਾਡੀ ਕਿੱਧਰੋਂ ਕੁਰੀਤੀਆਂ ਵੱਲ ਚੱਲ, ਕੀ ਗੱਲ ਅਸੀਂ ਇਹ ਲੇਡੀ ਆਪਣੇ ਸ਼ੌਂਕ ਲਈ ਇੰਨਾ ਕੁਛ ਕਰਨ ਲੱਗ ਗਈ ਵੀ ਇੰਨੀ ਮਹਿੰਗਾਈ ਦੇ ਵਿੱਚ ਉਹਨਾਂ ਦੇ ਘਰੋਂ ਸ਼ੌਂਕ ਪੂਰੇ ਨਹੀਂ ਹੁੰਦੇ ਤੇ ਉਹ ਪੁੱਠੇ ਪਾਸੇ ਨੂੰ ਤੁਰ ਪਈਆਂ। ਦੇਖੋ, ਘਰ ਬੈਠ ਕੇ ਨੂਨ ਨਾਲ ਰੋਟੀ ਖਾ ਲਓ, ਫਟੇ ਹੋਏ ਕੱਪੜੇ ਪਾ ਲਓ, ਕੋਈ ਨਹੀਂ ਤੁਹਾਨੂੰ ਕੁਛ ਕਹਿੰਦਾ, ਪਰ ਜਿਹੜੀ ਇੱਜ਼ਤ ਆ ਜਾਂ ਜਿਹੜੀ ਇਹ ਜ਼ਿੰਦਗੀ ਹੈ, ਵਾਰ-ਵਾਰ ਨਹੀਂ ਮਿਲਦੀ ਹੈਗੀ। ਇਹਨੂੰ ਚਾਹੇ ਗਰੀਬੀ ਦੇ ਵਿੱਚ ਕੱਟੋ, ਕੱਟੋ ਜ਼ਰੂਰ, ਜੂਨੀ ਪੂਰੀ ਭੋਗੋ, ਨਾ ਤਾਂ ਤੁਸੀਂ ਕਈ ਵਾਰੀ ਤੁਹਾਡੀ ਵੀ ਮੌਤ ਹੋ ਜਾਂਦੀ, ਲੇਡੀਆਂ ਦੀ ਵੀ, ਉਹਨਾਂ ਨੂੰ ਵੀ ਆਸ਼ਕ ਮਾਰ ਜਾਂਦੇ ਨੇ, ਸੁਣਿਆ ਵਾ। ਹੁਣ ਸਾਡੇ ਪਿੰਡ ਕੋਲ ਕਲ ਸਿਆੜ ਆ ਤੇ ਉੱਥੇ ਉਹ ਭਈਏ ਨੇ ਜਨਾਨੀ ਮਾਰੀ ਆ। ਕੀ ਗੱਲ, ਆਪਦੇ ਸ਼ੌਂਕ ਪੂਰੇ ਕਰਦੀ ਸੀ ਨਾ, ਤਾਂ ਹੀ ਮਾਰੀ ਆ। ਬੱਚੇ ਯਤੀਮ ਹੋ ਗਏ ਨੇ ਹੈਂ। ਤੇ ਜਿਹੜਾ ਮੁੰਡਾ ਦੇਖੋ, ਚੱਲ ਥੋੜ੍ਹੀ ਜਿਹੀ ਗਲਤੀ ਤਾਂ ਸਾਰਿਆਂ ਦੀ ਰਲ ਮਿਲ ਕੇ ਹੁੰਦੀ ਹੈ, ਪਹਿਲਾਂ ਹੀ ਰੋਕ ਦੇਣਾ ਚਾਹੀਦਾ। ਆਪਾਂ ਤਾਂ ਇਹ ਕਹਿੰਦੇ ਜਦੋਂ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ, ਪਹਿਲਾਂ ਹੀ ਉਹਦਾ ਰੱਸਾ ਲਪੇਟ ਦੇਵੇ, ਛੱਡ ਹੀ ਦੇਵੇ, ਮਾਰ ਮਰਾਈਏ ਤੋਂ ਕਿਸੇ ਨੇ ਕੀ ਲੈਣਾ। ਇੱਥੇ ਸਾਡੇ ਕੋਲ ਦਾਣਾ ਮੰਡੀ ਸ਼ਰੇਆਮ ਭਈਏ ਦੇ ਨਾਲ ਉਹ ਕੰਮ ਕਰਦੀ ਰਹੀ ਆ। ਵੀ ਦੇਖੋ, ਹੁਣ ਪਰਿਵਾਰ ਪਿੱਛੇ ਜਿਹੜੇ ਬੱਚੇ ਨੇ ਖਾਸ ਤੌਰ 'ਤੇ, ਉਹ ਵਿਚਾਰੇ ਕੀ ਉਹਨਾਂ 'ਤੇ ਤੇ ਮਨ 'ਤੇ ਅੱਜ ਤੋਂ ਹੀ ਇੱਕ ਸਹਿਮ, ਇੱਕ ਬ ਲੋਕਾਂ ਤੋਂ ਲਫ਼ਜ਼ ਸੁਣਨ ਲਈ ਵੀ ਤੁਹਾਡੀ ਮਾਂ ਭਈਏ ਨਾਲ ਭੱਜ ਗਈ ਸੀ। ਲੋਕ ਬੱਚੇ ਕਿਤੇ ਹਟਦੇ ਹੁੰਦੇ ਨੇ ਕਹਿਣੋਂ, ਕੀ ਕੀ ਕਹਿੰਦੇ ਹੋਣਗੇ ਬੱਚਿਆਂ ਨੂੰ, ਉਹਨਾਂ ਬੱਚਿਆਂ ਉੱਤੇ ਕਿੰਨਾ ਠੇਸ ਪਹੁੰਚਦਾ। ਇਹੋ ਜਿਹੀਆਂ ਮਾਵਾਂ ਆਪਦੇ ਬੱਚਿਆਂ ਲਈ ਵੀ ਨਹੀਂ ਸੋਚਦੀਆਂ। ਫਿਰ ਵੀ ਇੱਕ ਗੱਲ ਚੰਗੀ ਰਹੀ, ਉਹ ਮਰ ਗਈ, ਉਹਦੇ ਵਧੀਆ ਕੀਤਾ, ਉਹਦੇ ਆਸ਼ਕ ਨੇ ਮਾਰਤੀ। ਅਗਰ ਉਹ ਨਾ ਮਾਰਦਾ, ਹੋ ਸਕਦਾ ਉਹਦੇ ਪਤੀ ਨੂੰ ਵੀ ਮਾਰ ਦਿੰਦੀ ਉਹ, ਉਹਦੇ ਬੱਚਿਆਂ ਨੂੰ ਵੀ ਮਾਰ ਦਿੰਦੀ ਉਹ, ਆਪਦੇ ਸੱਸ ਸਹੁਰੇ ਨੂੰ ਵੀ ਮਾਰ ਦਿੰਦੀ ਉਹ। ਇਹ ਤਾਂ ਸਾਰੀਆਂ ਹੱਦਾਂ ਫਿਰ ਪੂਰੀਆਂ ਕਰ ਦਿੰਦੀਆਂ ਨੇ, ਸਭ ਹੱਦਾਂ ਟੱਪ ਜਾਂਦੀਆਂ ਨੇ। ਕੋਈ ਇਹਨਾਂ ਨੂੰ ਕੋਈ ਜ਼ਰੂਰਤ ਨਹੀਂ ਰਹਿੰਦੀ, ਨਾ ਪਤੀ ਦੀ, ਨਾ ਬੱਚਿਆਂ ਦੀ, ਨਾ ਸੱਸ ਸਹੁਰੇ ਦੀ, ਨਾ ਮਾਪਿਆਂ ਦੀ, ਕਿਸੇ ਦੀ ਨਹੀਂ ਉਹ ਰੱਖਦੀਆਂ ਹੈਗੀਆਂ। ਫਿਰ ਇਹ ਗੱਲ ਸੋਚ ਕੇ ਤਾਂ ਲੱਗਦਾ ਵੀ ਭਈਏ ਨੇ ਬਹੁਤ ਵਧੀਆ ਕੀਤਾ, ਕੱਲ ਜਿਹੋ ਜਿਹਾ ਉਹਨਾਂ ਨੇ ਕੀਤਾ ਉਹੋ ਜਿਹਾ ਭਰ ਗਈ। ਉਹ ਜੇਲ੍ਹ 'ਚ ਪੰਜ ਛੇ ਸਾਲ ਰੋਟੀਆਂ ਖਾ ਲੂ, ਚਲੋ ਉਹ ਤਾਂ ਛੁੱਟ ਕੇ ਆ ਜੂ। ਪਰ ਪਹਿਲੀ ਗਲਤੀ ਔਰਤ ਦੀ ਹੁੰਦੀ ਹੈ, ਮਰਦ ਦੀ ਹਿੰਮਤ ਨਹੀਂ ਪੈਂਦੀ ਵੀ ਇੰਨੀਆਂ ਹੱਦਾਂ ਪਾਰ ਕਰ ਜਾਵੇ।
ਇੰਨਾ ਚਿਰ ਕੋਈ ਮੰਨਦਾ ਗਲਤ ਕਿਸੇ ਨਾਲ, ਕੋਈ ਕੁੜੀ ਨਾ ਕੱਲੀ ਤਕੱਲੀ ਨਾਲ ਗਲਤ ਕੰਮ ਹੋ ਜਾਵੇ ਬਾਹਰ ਅੰਦਰ, ਉਹ ਗੱਲ ਵੱਖਰੀ ਆ, ਹੁੰਦਾ ਵੀ ਆ। ਤੇ ਪਰ ਜਿਹੜਾ ਇੱਕਣ ਜਾਣ ਬੁੱਝ ਕੇ ਇੰਨੇ ਇੰਨੇ ਸਾਲ ਫਿਰ ਬਾਅਦ ਚ ਕਹਿੰਦੀਆਂ ਨੇ ਸਾਡੇ ਨਾਲ ਜੀ ਬਲਾਤਕਾਰ ਹੋ ਗਿਆ, ਸਾਡੇ ਨਾਲ ਬਾਬੇ ਨੇ ਬਲਾਤਕਾਰ ਕਰਤਾ। ਪਹਿਲਾਂ ਕਿਉਂ ਬਾਬਿਆਂ ਕੋਲੇ ਅੰਦਰ ਵੜ ਵੜ ਜਾਂਦੀਆਂ ਨੇ, ਕਿਉਂ ਜਾਂਦੀਆਂ ਨੇ? ਬਾਬਾ ਕਿਤੇ ਘਰੋਂ ਚੱਕ ਕੇ ਲੈ ਕੇ ਨਾ, ਬਾਬਾ ਕਿਤੇ ਘਰੋਂ ਸੱਦਣੇ ਨੇ। ਪਰ ਮੇਰਾ ਮਾਫ ਕਰਨਾ, ਮੇਰਾ ਬਾਬਿਆਂ ਨਾਲ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਹੈਗਾ, ਕੋਈ ਮੇਰਾ ਰਿਸ਼ਤਾ ਨਹੀਂ ਹੈਗਾ। ਸਿਰਫ ਮੈਂ ਇੱਕ ਇਹ ਗੱਲ ਕਹਿਣੀ ਆ ਵੀ ਅਸੀਂ ਜਨਾਨੀ ਆ, ਮੈਂ ਵੀ ਵਿੱਚ ਹੀ ਆ, ਸਾਨੂੰ ਇਹਨਾਂ ਕੰਮਾਂ ਤੋਂ ਬਹੁਤ ਜ਼ਿਆਦਾ ਸੁਚੇਤ ਰਹਿਣਾ ਚਾਹੀਦਾ। ਕਦੇ ਵੀ ਕਿਸੇ ਬਾਬੇ ਕੋਲ ਨਾ ਜਾਓ, ਜੇ ਜਾਣਾ ਆਪਦੇ ਪਰਿਵਾਰ ਨਾਲ ਜਾਓ, ਪਰਿਵਾਰ ਨਾਲ ਵਾਪਸ ਆ ਜਾਓ। ਜੇ ਚੱਲ ਤੁਹਾਨੂੰ ਜਾਣਾ ਵਿਸ਼ਵਾਸ ਹੁੰਦਾ ਕਈਆਂ ਦਾ ਵੀ ਅਸੀਂ ਬਾਬੇ ਕੋਲ, ਪਹਿਲਾਂ ਤਾਂ ਤੁਹਾਨੂੰ ਉਸ ਬਾਬੇ ਬਾਰੇ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ। ਦੇਖੋ, ਜਦ ਤੁਹਾਨੂੰ ਭਿਣਕ ਆ ਗਈ ਮਾੜੀ, ਜਾਓ ਹੀ ਨਾ, ਲੋੜ ਹੀ ਨਹੀਂ ਜਾਣ ਦੀ ਹੈਗੀ, ਹੈ ਕਿ ਨਹੀਂ? ਪਤਾ ਤਾਂ ਵੈਸੇ ਇੱਕ ਦੋ ਦਿਨ 'ਚ ਹੀ ਲੱਗ ਜਾਂਦਾ ਬਾਬਾ ਦਾ। ਤਾਂ ਕਹਿੰਦੇ ਹੁੰਦੇ ਨੇ ਜਿੱਕਣ ਵੀ ਬੂਥਾ ਦੇਖ ਕੇ ਪਤਾ ਲੱਗ ਜਾਂਦਾ ਬਾਬਾ ਕਿਹੋ ਜਿਹਾ ਹੈਗਾ, ਕੀ ਇਹ ਕਾਰੇ ਕਰਨ ਵਾਲਾ। ਬਾਹਲੀ।